ਲੰਘੇ ਦਿਨੀਂ ਚਰਨਜੀਤ ਸਿੰਘ ਚੰਨੀ ਦੇ ਉੱਤੇ ਖਾਸੀ ਹੀਟ ਵੇਖਣ ਨੂੰ ਮਿਲੀ ਹੈ, ਜਦੋਂ ਚਰਨਜੀਤ ਸਿੰਘ ਚੰਨੀ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਲੋਕ ਸਭਾ ਦੇ ਵਿੱਚ ਕਰ ਦਿੱਤਾ ਤੇ ਉਸ ਤੋਂ ਬਾਅਦ congress ਪਾਰਟੀ ਤੱਕ ਨੇ ਚਰਨਜੀਤ ਸਿੰਘ ਚੰਨੀ ਦੇ ਉਸ ਬਿਆਨ ਦੇ ਉੱਤੇ ਸਵਾਲ ਖੜੇ ਕੀਤੇ। ਖੈਰ, ਇਹ ਸਾਰਾ ਕੁਝ ਵਾਪਰਿਆ, ਪਰ ਇਸ ਉੱਤੇ ਟਿੱਕਾ ਟਿੱਪਣੀ ਦਾ ਦੌਰ ਹੁਣ ਜਦੋਂ ਸ਼ੁਰੂ ਹੋ ਗਿਆ ਤੇ ਉਸ ਦੇ ਵਿੱਚ ਇੱਕ ਖਾਸ ਚਿਹਰਾ ਉੱਭਰਿਆ ਜਿਸ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਖਾਸਾ ਜ਼ਹਿਰ ਉਗਲਿਆ। ਮਨਿੰਦਰਜੀਤ ਸਿੰਘ ਬਿੱਟਾ ਦੀ ਗੱਲ ਕੀਤੀ ਜਾ ਰਹੀ ਹੈ। ਮਨਿੰਦਰਜੀਤ ਸਿੰਘ ਬਿੱਟਾ ਆਮ ਤੌਰ ਦੇ ਉੱਤੇ ਆਪਣੇ ਬੇਬਾਕ ਬਿਆਨਾਂ ਵਾਸਤੇ ਜਾਣੇ ਜਾਂਦੇ ਹੈ, ਆਮ ਤੌਰ ਤੇ ਉਹ ਦੇਸ਼ ਪੱਖੀ ਗੱਲਾਂ ਵਾਸਤੇ ਜਾਣੇ ਜਾਂਦੇ ਹੈ, ਰਾਸ਼ਟਰਵਾਦੀ ਵਿਚਾਰਧਾਰਾ ਵਾਸਤੇ ਜਾਣੇ ਜਾਂਦੇ ਨੇ ਔਰ ਦੇਸ਼ ਪ੍ਰੇਮ ਲਈ ਜਾਣੇ ਜਾਂਦੇ ਨੇ। ਇਸੇ ਵਾਸਤੇ ਉਹ ਡਟ ਕੇ ਵਿਰੋਧ ਕਰਦੇ ਨੇ ਉਹਨਾਂ ਸਾਰੀਆਂ ਤਾਕਤਾਂ ਦਾ ਜਿਹੜੀਆਂ ਤਾਕਤਾਂ ਦੇਸ਼ ਨੂੰ ਤੋੜਨ ਦੀ ਗੱਲ ਕਰਦੀਆਂ ਨੇ। ਪਰ ਉਸ ਦੇ ਵਿੱਚ ਮਨਿੰਦਰਜੀਤ ਬਿੱਟਾ ਐਤਕੀ ਸੀਐਮ ਰਹਿ ਚੁੱਕੇ ਚਰਨਜੀਤ ਸਿੰਘ ਚੰਨੀ ਅਤੇ ਮੌਜੂਦਾ ਜਲੰਧਰ ਤੋਂ ਐਮਪੀ ਨੇ, ਉਹਨਾਂ ਨੂੰ ਘੇਰਦੇ ਨਜ਼ਰ ਆਏ ਨੇ। ਬਿੱਟਾ ਨੇ ਸਿੱਧੇ ਤੌਰ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਸਵਾਲ ਚੁੱਕੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ। ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਭਾਰਤ ਦਾ ਅਤੇ ਤਿਰੰਗੇ ਦਾ ਅਪਮਾਨ ਕੀਤਾ ਜਾਂਦਾ ਹੈ ਖਾਲਿਸਤਾਨ ਪੱਖੀਆਂ ਦੇ ਵੱਲੋਂ। ਉਹਨਾਂ ਨੇ ਸਿੱਧਾ ਕਿਹਾ ਹੈ ਕਿ ਬੇਗੁਨਾਹਾਂ ਦਾ ਕਤਲ ਕੀਤਾ ਗਿਆ ਹੈ ਖਾਲਿਸਤਾਨੀ ਪੱਖੀਆਂ ਵੱਲੋਂ ਔਰ ਨਾਲ ਦੀ ਨਾਲ ਆਰਐਸਐਸ ਦਾ ਜ਼ਿਕਰ ਵੀ ਕੀਤਾ ਹੈ ਕਿ ਆਰਐਸਐਸ ਦੇ ਕਈ ਬੇਗੁਨਾਹਾਂ ਦਾ ਕਤਲ ਜਿਹੜਾ ਉਹ ਖਾਲਿਸਤਾਨ ਪੱਖੀਆਂ ਨੇ ਕੀਤਾ ਆ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਗੱਲ ਕਰਦਿਆਂ ਇੰਨੀ ਗੱਲ ਕਹੀ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ 20 ਲੱਖ ਦੀ ਥਾਂ 50 ਲੱਖ ਲੋਕ ਵੀ ਜਿਤਾ ਦਿੰਦੇ ਨੇ ਤਾਂ ਵੀ ਇਸ ਨੂੰ ਕੁਝ ਨਹੀਂ ਮੰਨਣਾ ਚਾਹੀਦਾ। ਇਹ ਇੱਕ ਖਾਲਿਸਤਾਨ ਪੱਖੀ ਹੈ, ਦੇਸ਼ ਨੂੰ ਤੋੜਨ ਵਾਲਾ ਤੱਤ ਹੈ। ਇੱਥੋਂ ਤੱਕ ਗੱਲਾਂ ਜਿਹੜੀਆਂ ਨੇ ਮਨਿੰਦਰਜੀਤ ਬਿੱਟਾ ਨੇ ਇੱਕ ਨਿੱਜੀ ਚੈਨਲ ਦੇ ਕੋਲ ਇੰਟਰਵਿਊ ਦਿੰਦਿਆਂ ਕਹੀ ਹੈ। ਪਰ ਗੱਲ ਇੱਥੇ ਖਤਮ ਨਹੀਂ ਹੋਈ। ਚਰਨਜੀਤ ਸਿੰਘ ਚੰਨੀ ਬਾਰੇ ਵੀ ਬੋਲੇ ਨੇ, ਕਹਿੰਦੇ ਨੇ ਕਿ ਚਰਨਜੀਤ ਸਿੰਘ ਚੰਨੀ ਇੱਕ ਸਤਿਕਾਰਤ ਸੀਟ ਦੇ ਉੱਤੇ ਬੈਠੇ ਨੇ ਔਰ ਇਸ ਤੋਂ ਪਹਿਲਾਂ ਇਸ ਤੋਂ ਵੀ ਵੱਡੀ ਸਤਿਕਾਰਤ ਸੀਟ ਦੇ ਉੱਤੇ ਬੈਠ ਚੁੱਕੇ ਨੇ, ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਔਰ ਇਹੋ ਜਿਹੇ ਅਹੁਦੇ ਦੇ ਉੱਤੇ ਬੈਠਾ ਵਿਅਕਤੀ ਮਨਿੰਦਰਜੀਤ ਬਿੱਟਾ ਦੇ ਵੱਲੋਂ ਖਾਲਿਸਤਾਨ ਪੱਖੀਆਂ ਦੀ ਸ਼ਲਾਘਾ ਕਰਦਾ ਜਾਂ ਉਹਨਾਂ ਦੀ ਸਪੋਰਟ ਕਰਦਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਹੈ ਕਿ ਉਹ ਵੀ congress ਦੇ ਵਿੱਚ ਰਹਿ ਚੁੱਕੇ ਨੇ, ਪਰ ਚਰਨਜੀਤ ਸਿੰਘ ਚੰਨੀ ਨੇ ਬਕੌਲ ਮਨਿੰਦਰਜੀਤ ਬਿੱਟਾ congress ਦੀ ਵਿਚਾਰਧਾਰਾ ਦੇ ਉਲਟ ਗੱਲ ਕੀਤੀ ਹੈ। ਹੁਣ ਗੱਲ ਕੀਤੀ ਜਾਣੀ ਚਾਹੀਦੀ ਹੈ ਕਿ ਕੀ ਬਿੱਟਾ ਨੇ ਜੋ ਕੁਝ ਕਿਹਾ ਉਹ ਸਹੀ ਕਿਹਾ। ਦਰਅਸਲ ਇੱਕ ਪਾਸੇ ਇਹ ਗੱਲ ਤਾਂ ਸਪਸ਼ਟ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਗੱਲਾਂ ਆਪ ਕਹੀਆਂ ਗਈਆਂ ਨੇ ਔਰ ਜੇਲ੍ਹ ਵਿੱਚੋਂ ਵੀ ਸੁਨੇਹਾ ਘੱਲਿਆ ਗਿਆ ਸੀ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਖਾਲਿਸਤਾਨ ਪੱਖੀ ਹੀ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਨੇ ਇਹ ਗੱਲ ਕਹੀ ਸੀ ਕਿ ਸੰਵਿਧਾਨਕ ਤੌਰ ਤੇ ਉਸਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ ਔਰ ਉਹ ਖਾਲਿਸਤਾਨ ਪੱਖੀ ਵਿਚਾਰਧਾਰਾ ਨਹੀਂ ਰੱਖਦਾ। ਖੈਰ, ਉਸ ਤੋਂ ਬਾਅਦ ਸਹੁੰ ਚੁੱਕ ਲਈ ਜਾਂਦੀ ਹੈ, ਸਹੁੰ ਚੁੱਕ ਲਈ ਗਈ, ਸਹੁੰ ਚੁੱਕੀ ਗਈ ਸੰਵਿਧਾਨ ਦੀ। ਉਸ ਤੋਂ ਪਹਿਲਾਂ ਚੋਣ ਲੜੀ ਗਈ ਸੰਵਿਧਾਨਕ ਤੌਰ ਦੇ ਉੱਤੇ, ਸੰਵਿਧਾਨ ਦੇ ਦਾਇਰਿਆਂ ਦੇ ਅੰਦਰ ਰਹਿ ਕੇ ਚੋਣ ਲੜੀ ਗਈ। ਆਪਣਾ ਜਿਹੜਾ ਕੇਸ ਹੈ ਉਹ ਲੜਦੇ ਪਏ ਨੇ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੇ ਦਾਇਰੇ ਦੇ ਅੰਦਰ ਰਹਿ ਕੇ। ਇੰਨਾ ਕੁਝ ਜਦ ਸੰਵਿਧਾਨ ਦੇ ਦਾਇਰੇ ਦੇ ਅੰਦਰ ਕੀਤਾ ਜਾ ਰਿਹਾ ਹੈ, ਸੰਵਿਧਾਨ ਦੀ ਸਹੁੰ ਚੁੱਕੀ ਜਾ ਰਹੀ ਹੈ, ਦੇਸ਼ ਦੀ ਅਖੰਡਤਾ ਦੀ ਸਹੁੰ ਚੁੱਕੀ ਜਾ ਰਹੀ ਹੈ, ਦੇਸ਼ ਦੀ ਇਕਸਾਰਤਾ ਦੀ ਸਹੁੰ ਚੁੱਕੀ ਜਾ ਰਹੀ ਹੈ, ਇਹੋ ਜਿਹੀ ਸਥਿਤੀ ਦੇ ਵਿੱਚ ਬਿੱਟਾ ਉਹਨਾਂ ਨੂੰ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸ ਤਰ੍ਹਾਂ ਦੇਸ਼ ਵਿਰੋਧੀ ਜਾਂ ਦੇਸ਼ ਤੋੜਨ ਵਾਲਾ ਤੱਤ ਕਹਿ ਸਕਦੇ ਨੇ? ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਇਦਾਂ ਦੇ ਬਿਆਨ ਜਾਰੀ ਹੁੰਦੇ ਨੇ ਤਾਂ ਮਨਿੰਦਰਜੀਤ ਬਿੱਟਾ ਦੇ ਉੱਤੇ ਸਵਾਲ ਖੜਦੇ ਨੇ, ਕਿਉਂਕਿ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਜਿਤਾਇਆ ਆ। ਜੇ 20 ਲੱਖ ਲੋਕਾਂ ਦੀ ਗੱਲ ਹੁੰਦੀ ਹੈ ਤਾਂ ਮਨਿੰਦਰਜੀਤ ਬਿੱਟਾ ਕਹਿੰਦੇ ਨੇ ਕਿ ਜੇ 50 ਲੱਖ ਲੋਕ ਵੀ ਹੋਣ ਤਾਂ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਜੇ ਸੰਵਿਧਾਨਕ ਤੌਰ ਦੇ ਉੱਤੇ ਲਏ ਗਏ ਫੈਸਲੇ ਦਾ ਬਿੱਟਾ ਨੂੰ ਕੋਈ ਫਰਕ ਨਹੀਂ ਪੈਂਦਾ ਤਾਂ ਕਾਹਦਾ ਰਾਸ਼ਟਰਵਾਦ ਬਿੱਟਾ ਜਿਹੜਾ ਉਹ ਆਪਣੇ ਨਾਲ ਰੱਖਦੇ ਨੇ, ਕਾਹਦੇ ਰਾਸ਼ਟਰਵਾਦ ਦਾ ਖਿਆਲ ਰੱਖਦੇ ਨੇ, ਕਾਹਦਾ ਦੇਸ਼ ਪ੍ਰੇਮ ਬਿੱਟਾ ਚੱਕੀ ਫਿਰਦੇ ਨੇ? ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਸੰਵਿਧਾਨਕ ਤੌਰ ਦੇ ਉੱਤੇ ਦੇਸ਼ ਦੀ ਇਕਸਾਰਤਾ ਨੂੰ ਸਹੁੰ ਚੁੱਕ ਕੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣੇ, ਉਹਨਾਂ ਨੂੰ ਲੋਕਾਂ ਨੇ ਜਿਤਾਇਆ, ਸੰਵਿਧਾਨਕ ਤੌਰ ਤੇ ਚੋਣ ਵਿੱਚ ਜਿਤਾਇਆ ਗਿਆ ਵੋਟਾਂ ਪਾ ਕੇ, ਸੰਵਿਧਾਨਕ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ ਹੈ, ਐਮਪੀ ਬਣੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਬਿੱਟਾ ਕਿਸ ਤਰ੍ਹਾਂ ਸੰਵਿਧਾਨ ਦੇ ਇਹਨਾਂ ਦਰਾਂ ਨੂੰ, ਸੰਵਿਧਾਨ ਦੀਆਂ ਇਹਨਾਂ ਕਸੌਟੀਆਂ ਨੂੰ ਠੁਕਰਾ ਸਕਦੇ ਨੇ? ਕਿਸ ਤਰ੍ਹਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਸ਼ ਵਿਰੋਧੀ ਦੱਸ ਸਕਦੇ ਨੇ? ਖੈਰ, ਇਹ ਸਾਰੀ ਸਥਿਤੀ ਜਿਹੜੀ ਬਣਦੀ ਹੈ, ਇਹ ਸਾਹਮਣੇ ਪੇਸ਼ ਆਉਂਦੀ ਹੈ। ਇਸ ਬਾਰੇ ਤਾਂ ਰਵਨੀਤ ਸਿੰਘ ਬਿੱਟੂ ਗੱਲ ਕਰ ਚੁੱਕੇ ਨੇ। ਰਵਨੀਤ ਸਿੰਘ ਬਿੱਟੂ ਇਹ ਦਾਅਵਾ ਕਰ ਚੁੱਕੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਐਮਪੀ ਦੀ ਸਹੁੰ ਚੁੱਕ ਚੁੱਕੇ ਨੇ, ਸੰਵਿਧਾਨ ਦੀ ਸਹੁੰ ਚੁੱਕ ਚੁੱਕੇ ਨੇ, ਇਸ ਵਾਸਤੇ ਉਹ ਜਿਹੜੇ ਹੈ ਉਹ ਦੇਸ਼ ਵਿਰੋਧੀ ਨਹੀਂ ਅਖਾਏ ਜਾਣੇ ਚਾਹੀਦੇ। ਹੁਣ ਮਨਿੰਦਰਜੀਤ ਬਿੱਟਾ ਦੀ ਇਹ ਗੱਲ ਕਿੱਥੇ ਤੱਕ ਜਾ ਕੇ ਰੁਕਦੀ ਹੈ, ਇਹ ਵੇਖਣਾ ਹੋਵੇਗਾ। ਬੜੀ ਤਿੱਖੇ ਬਿਆਨ ਬਿੱਟਾ ਨੇ ਜਾਰੀ ਕੀਤੇ ਨੇ, ਉਹ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਭਾਵੇਂ ਉਹ ਚਰਨਜੀਤ ਸਿੰਘ ਚੰਨੀ ਹੋਣ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.